ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ।
ਸਤਿ ਸ਼੍ਰੀ ਅਕਾਲ ਜੀ, ਹੋਰ ਸਾਰੇ ਠੀਕ ਠਾਕ ਹੋ? ਅਸੀਂ ਚੱਲੇ ਹਾਂ ਜੀ ਅੱਜ ਗੁਰੂ ਦੇ ਦਰਸ਼ਨ ਕਰਨ।
ਅੱਜ ਹੈ ਜੀ ਦਿਨ ਸੰਡੇ ਦਾ ਤੇ ਅਸੀਂ ਜਿੱਥੇ ਮਤਲਬ ਬਹੁਤ ਸਾਲ ਹੋ ਗਏ ਸਾਨੂੰ, 17-18 ਸਾਲ ਹੋ ਗਏ ਕਹਿੰਦੇ ਨੂੰ ਕਿ ਅਸੀਂ ਜਾਣਾ ਹੈ, ਜਾਣਾ ਹੈ, ਜਾਣਾ ਹੈ, ਪਰ ਆਖਿਰਕਾਰ ਅੱਜ ਉਹ ਦਿਨ ਆ ਗਿਆ ਤੇ I am very happy.
ਤੁਹਾਨੂੰ ਵੀ ਲੈ ਚੱਲਦੇ ਹਾਂ ਨਾਲ। ਜਾ ਰਹੇ ਹਾਂ ਜੀ।
ਤੇ ਅੱਜ ਨਾਲੇ ਸਾਡੀ ਹੈਗੀ ਹੈ ਹੈਪੀ ਇਹ ਵਾਲੀ ਐਨੀਵਰਸਰੀ, Happy anniversary.
ਐਨੀਵਰਸਰੀ।
ਤੇ 18 ਸਾਲ।
17 ਸਾਲ ਹੋ ਗਏ ਜੀ। 18 ਪੂਰੇ ਹੋ ਗਏ?
ਬਸ ਤੁਹਾਨੂੰ ਪਤਾ ਨਹੀਂ, 18 ਸਾਲ ਹੋ ਗਏ।
ਉਹ ਸਾਲ
ਹਾਂ, 18 ਸਾਲ ਹੋ ਗਏ ਪੂਰੇ ਸਾਨੂੰ, ਠੀਕ ਹੈ। ਤੇ ਅੱਜ ਅਸੀਂ ਚੱਲੇ ਆਂ ਰਾੜਾ ਸਾਹਿਬ ਗੁਰਦੁਆਰਾ ਸਾਹਿਬ 'ਚ ਤੇ ਤਪੋਵਨ ਢੱਕੀ ਸਾਹਿਬ ਤੇ ਰਾੜਾ ਸਾਹਿਬ ਜਾਂਦਿਆਂ ਨੂੰ ਸਾਨੂੰ ਦੇਖ ਲਓ 18 ਸਾਲ ਹੋ ਗਏ ਕਹਿੰਦੇ ਨੂੰ ਜਾਣਾ ਹੈ, ਜਾਣਾ ਹੈ, ਜਾਣਾ।
ਤਪੋਵਨ ਢੱਕੀ ਸਾਹਿਬ।
ਤੇ ਅੱਜ ਉਹ ਦਿਨ ਆਇਆ ਭਾਗਾਂ ਵਾਲਾ ਤੇ ਦਿਨ ਵੀ ਆਇਆ ਜਿਸ ਦਿਨ ਸਾਡੀ ਐਨੀਵਰਸਰੀ, ਉਸ ਦਿਨ ਪ੍ਰੋਗਰਾਮ ਸਾਨੂੰ ਪਹਿਲਾਂ ਦਾ ਬਣਾਇਆ ਹੋਇਆ ਸੀ, ਯਾਦ ਨਹੀਂ ਸੀ ਕਿ ਉਸ ਦਿਨ ਜਾਣਾ ਪੈਣਾ। ਤੇ ਅੱਜ ਫਿਰ ਅੱਜ ਉਹ ਟਾਈਮ ਆ ਗਿਆ ਤੇ ਆਪਾਂ ਚੱਲਦੇ ਹਾਂ ਹੁਣ। ਤੇ ਨਾਲੇ ਨਾਲ ਨਾਲ ਬਣੇ ਰਹੋ ਬਲੌਗ ਦੇ ਤੇ ਤੁਸੀਂ ਵੀ ਕਰਿਓ ਦਰਸ਼ਨ ਸ੍ਰੀ ਰਾੜਾ ਸਾਹਿਬ ਜੀ ਦੇ।
ਇੱਕ ਆਪਣੇ ਰਿਸ਼ਤੇਦਾਰ ਵੀ ਆ ਰਹੇ ਨਾਲ, ਉਹਨਾਂ ਨੇ ਵੀ ਜਾਣਾ।
ਤੇ ਹਾਂ, ਚੱਲਣ ਦੀ ਮਾਸੀ ਦੀ ਮੁੰਡੇ ਨੇ, ਨੂੰਹ ਨੇ ਤੇ ਉਹਨਾਂ ਦੇ ਬੇਟੇ ਨੇ ਵੀ ਜਾਣਾ ਹੈ ਨਾਲ ਸਾਡੇ। ਤੇ ਆਪਾਂ ਜਾਂਦੇ ਹੋਏ ਤੁਹਾਨੂੰ ਰਸਤੇ 'ਚ ਮਿਲਦੇ ਹਾਂ ਤੇ ਫਿਰ ਰਸਤੇ 'ਚ ਦਿਖਾਉਂਦੇ ਹਾਂ ਰਸਤੇ ਦਾ ਸਾਰਾ ਵਿਊ ਤੇ ਜਾ ਕੇ ਉੱਥੇ ਗੁਰਦੁਆਰਾ ਸਾਹਿਬ ਦਰਸ਼ਨ ਕਰਨਾ। ਮੇਰਾ ਮੂੰਹ ਸਾਈਡ ਨਾ ਮੇਰੀ ਜਾੜ 'ਚ ਦਰਦ ਹੋ ਰਿਹਾ, ਇੱਧਰ ਸਾਈਡ ਸਾਰੀ ਕਿਤੇ ਸਵੈਲਿੰਗ ਆਈ ਹੋਈ ਆ, ਆਹ ਚੀਜ਼ ਸਾਰੀ 'ਚ। ਤੇ ਚਲੋ ਜੀ, ਹੁਣ ਆਪਾਂ ਖਾ ਲਈਏ। ਅੱਜ ਅਸੀਂ ਬਣਾਏ ਨਮਕੀਨ ਚੌਲ, ਨੇ ਬਣਾ ਲਏ ਨਮਕੀਨ ਚੌਲ ਤੇ ਖਾਓ ਤੁਸੀਂ ਵੀ। ਤੇ ਚਲੋ ਜੀ, ਆਪਾਂ ਖਾ ਪੀ ਕੇ ਚੱਲਦੇ ਹਾਂ ਫਿਰ ਹੁਣ। ਤੇ ਟਾਈਮ ਹੋ ਗਿਆ 8:30 ਵਜੇ ਦਾ ਤੇ ਸਾਡੀ ਪਲੈਨਿੰਗ ਸੀ 7 ਵਜੇ ਦੀ ਕਿ ਆਪਾਂ 7 ਵਜੇ ਚੱਲਾਂਗੇ। ਤੇ ਚਲੋ ਹੈ ਨਾ, ਉਹਨਾਂ ਨੇ ਧਾਰਾਂ ਧੂਰਾਂ ਚੋਣੀਆਂ ਹੁੰਦੀਆਂ, ਦੁੱਧ ਪਾਉਣਾ ਹੁੰਦਾ, ਉਹਦੇ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਏ। ਚਲੋ ਕੋਈ ਗੱਲ ਨਹੀਂ ਜੀ, ਆਪਾਂ ਸ਼ਾਇਦ 9 ਵਜੇ ਤੱਕ ਨਿਕਲ ਜਾਈਏ। ਤੇ ਇੱਧਰ ਸਾਡਾ ਸੋਹਣਾ ਜਿਹਾ ਪੁੱਤ ਵੀ ਤਿਆਰ ਹੋ ਗਿਆ। ਤੇ ਸਤਿ ਸ਼੍ਰੀ ਅਕਾਲ ਬੋਲਣਾ ਪੁੱਤ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉੱਚੀ ਦੇਖੀ ਬੋਲ, ਜਿਵੇਂ ਘਰ ਬੋਲਦਾ ਹੁੰਦਾ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਐ ਨਹੀਂ, ਸਵਾਰ ਕੇ ਬੋਲ, ਉੱਚੀ ਦੇਖੀ, ਹੱਥ ਜੋੜ ਕੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।
ਹਾਂ ਠੀਕ ਹੈ, ਤੇ ਚਲੋ ਖਾ ਪੀ ਕੇ ਹੁਣ ਫਿਰ ਚੱਲੀਏ, ਹੈ ਨਾ।
ਪੈਸੇ ਤੇਰੇ ਕਿੱਥੇ ਆ?
ਹਾਂਜੀ, ਇੱਥੇ ਲੱਗ ਗਏ ਸੀ ਆਪਾਂ ਥੋੜ੍ਹਾ ਜਿਹਾ ਸ਼ੂਟ ਕਰਨ, ਕਿਉਂਕਿ ਦੇਖੋ ਜਦੋਂ ਸਾਡਾ ਵਿਆਹ ਸੀ ਉਦੋਂ ਤਾਂ ਸਾਡੇ ਸ਼ੂਟ ਪੋਜ ਪੋਜ ਜਿਹੇ ਬਣੇ ਨਹੀਂ ਹੈਗੇ, ਹੈ ਨਾ, ਤੇ ਰੌਲਾ ਰੱਪਾ ਪੈ ਗਿਆ ਵਿਆਹ ਦੇ ਵਿੱਚ। ਤੇ ਚਲੋ ਫਿਰ ਬੱਚੇ ਕਹਿੰਦੇ ਚਲੋ ਅੱਜ ਆਪਾਂ ਥੋੜ੍ਹਾ ਟਾਈਮ ਹੈਗਾ ਹਾਲੇ, ਚਾਚੀ ਹੋਰੀ ਆਏ ਨਹੀਂ, ਤੇ ਚਲੋ ਆਪਾਂ ਥੋੜ੍ਹਾ ਜਿਹਾ ਹੁਣ ਪੋਜ ਪੂਜ ਬਣਾ ਲਈਏ ਸਾਰੇ, ਹੈ ਨਾ। ਤੇ ਫਿਰ ਅਸੀਂ ਫੋਟੋ ਸ਼ੂਟ ਕਰ ਲਿਆ ਥੋੜ੍ਹਾ ਜਿਹਾ ਤੇ ਘਰ ਦੇ ਵਿੱਚ ਹੀ ਕਰ ਲਿਆ ਚਲੋ। ਤੇ ਬਸ ਸਾਰਿਆਂ ਨੇ ਆਪਣੀਆਂ ਆਪਣੀਆਂ ਫੋਟੋਆਂ ਕਰ ਲਈਆਂ ਕਲਿੱਕ ਜੀ। ਤੇ ਛੋਟੀ ਜਿਹੀ ਅਸੀਂ ਫਿਰ ਵੀਡੀਓ ਬਣਾ ਲਈ ਉਹਦੀ ਤੇ ਸ਼ਾਰਟ ਪਾ ਤਾ, ਤੁਸੀਂ ਇਹਨੂੰ ਸ਼ਾਰਟ ਦੇ ਵਿੱਚ ਦੇਖ ਸਕਦੇ ਹੋ। ਤੇ ਫਿਰ ਆਪਾਂ ਬਸ ਥੋੜ੍ਹੇ ਟਾਈਮ ਤੱਕ ਫੋਨ ਕਰਿਆ ਸੀ ਤੇ ਹੁਣ ਆਪਣੇ ਰਿਸ਼ਤੇਦਾਰ ਨੇ ਵੀ ਆ ਜਾਣਾ ਤੇ ਫਿਰ ਆਪਾਂ ਚੱਲਦੇ ਹਾਂ ਜੀ ਸਾਰੇ ਇਕੱਠੇ ਹੋ ਕੇ। ਤੇ ਚਲੋ ਜੀ, ਆਪਾਂ ਚੱਲ ਪਏ ਸੀ ਹੁਣ ਤੇ ਅਸੀਂ ਇੱਕੋ ਗੱਡੀ ਲੈ ਲਈ। ਕਹਿੰਦੇ ਦੋ ਗੱਡੀਆਂ 'ਚ ਨਹੀਂ ਜਾਣਾ ਹੈਗਾ, ਫਿਰ ਜਾਂਦੇ ਹੋਏ ਗੱਲਾਂ ਬਾਤਾਂ ਨਹੀਂ ਹੋਣੀਆਂ ਹੈਗੀਆਂ। ਤੇ ਫਿਰ ਇੱਕ ਗੱਡੀ ਦੇ ਵਿੱਚ ਸਾਰਿਆਂ ਨੇ ਐਡਜਸਟਮੈਂਟ ਕਰ ਲਈ ਜੀ। ਚਲੋ, ਤੇ ਹੁਣ ਚਲਦੇ ਚਲਦੇ ਆਪਣੀਆਂ ਆਪਣੀਆਂ ਗੱਲਾਂ ਬਾਤਾਂ ਸਾਰੇ ਕਰ ਰਹੇ ਸੀ ਤੇ ਹਲੇ ਆਪਾਂ ਪਿੰਡ ਤੋਂ ਬਾਹਰ ਨਿਕਲੇ ਹਾਂ ਤੇ ਪਿੰਡ ਤੋਂ ਬਾਹਰ ਨਿਕਲੇ ਤੇ ਆਪਾਂ ਪਹੁੰਚ ਗਏ ਸੀ ਜੀ ਹੁਣ ਸਰਹੰਦ। ਤੇ ਚਲੋ ਜੀ, ਖੰਨੇ ਤੋਂ ਥੋੜ੍ਹਾ ਜਿਹਾ ਅੱਗੇ ਗਏ ਤੇ ਲੱਗ ਗਈ ਕਹਿੰਦੇ ਭੁੱਖ ਹੁਣ। ਤੇ ਹੁਣ ਕੋਈ ਫਰੂਟ ਵਗੈਰਾ ਲੈ ਲੈਂਦੇ ਹਾਂ ਤੇ ਜਾਂ ਕੁਛ ਖਾਣ ਪੀਣ ਨੂੰ ਹੋਰ ਲੈ ਲੈਂਦੇ ਹਾਂ। ਤੇ ਰੁਕ ਗਏ ਫਿਰ, ਤੁਹਾਨੂੰ ਪਤਾ ਹੀ ਹੈ ਜਦੋਂ ਸਫ਼ਰ 'ਚ ਜਾਂਦੇ ਹੁੰਦੇ ਹੈ ਨਾ, ਤਾਂ ਫਿਰ ਬੱਚੇ ਨੂੰ ਬਹੁਤ ਜਲਦੀ ਭੁੱਖ ਲੱਗ ਜਾਂਦੀ ਹੈ। ਤੇ ਚਲੋ ਜੀ, ਫਿਰ ਆਪਾਂ ਅੱਗੇ ਚਾਲੇ ਪਾਤੇ ਤੇ ਰਸਤਾ ਤਾਂ ਘੰਟਾ ਸਵਾ ਘੰਟਾ ਤੇ ਸ਼ਾਇਦ ਡੇਢ ਘੰਟੇ ਦਾ ਸੀ, ਪਰ ਫਿਰ ਵੀ ਅਸੀਂ ਹੌਲੀ ਹੌਲੀ ਗੱਲਾਂ ਗੱਲਾਂ ਕਰਦੇ ਕਰਦੇ ਗਏ। ਤੇ ਚਲੋ ਜੀ, ਆਪਾਂ ਪਹੁੰਚ ਗਏ ਸੀ ਹੁਣ ਤਪੋਬਨ ਢੱਕੀ ਸਾਹਿਬ। ਤੇ ਇੱਥੇ ਦੇਖੋ ਟੋਬੇ ਦੇ ਵਿੱਚ, ਛੱਪੜ ਦੇ ਵਿੱਚ, ਠੀਕ ਹੈ, ਕੋਈ ਛੱਪੜ ਕਹਿੰਦਾ, ਕੋਈ ਟੋਬਾ ਕਹਿੰਦਾ ਹੈ। ਤੇ ਉਹਦੇ ਵਿੱਚ ਮੱਝਾਂ ਆਰਾਮ ਨਾਲ ਨਹਾ ਰਹੀਆਂ ਸੀ ਤੇ ਆਪਾਂ ਆਪਣੇ ਕਹਿੰਦੇ ਰਸਤੇ ਨੂੰ ਚੱਲੀਏ, ਚਾਲੇ ਪਾਏ ਹੋਏ ਸੀ। ਤੇ ਅਸੀਂ ਪਹਿਲੀ ਵਾਰ ਜਾ ਰਹੇ ਸੀ, ਕਿਉਂਕਿ ਦੇਖੋ ਜੇ ਆਪਣੇ ਕੋਈ ਨੇੜੇ ਤੇੜੇ ਐਵੇਂ ਦਾ ਕੁਛ ਹੁੰਦਾ ਤਾਂ ਆਪਾਂ ਨੂੰ ਜ਼ਰੂਰ ਦੇਖਣਾ ਚਾਹੀਦਾ ਹੈ ਨਾ। ਤੇ ਸਾਡਾ ਬਹੁਤ ਟਾਈਮ ਤੋਂ ਅਸੀਂ ਮਤਲਬ ਫੋਨਾਂ ਦੇ ਵਿੱਚ ਵੀਡੀਓ ਵਗੈਰਾ ਦੇਖ ਰਹੇ ਸੀ ਤੇ ਉਦੋਂ ਦਾ ਸੀ ਕਿ ਚਲੋ ਆਪਾਂ ਕਿਸੇ ਦਿਨ ਜਾ ਕੇ ਆਵਾਂਗੇ, ਦੇਖਦੇ ਹਾਂ ਕੀ ਹੈ ਕੀ ਨਹੀਂ ਹੈ, ਹੈ ਨਾ। ਤੇ ਆਪਾਂ ਨੂੰ ਹਰ ਚੀਜ਼ ਜੇ ਨੇੜੇ ਤੇੜੇ ਹੈਗੀ ਤਾਂ ਕੋਈ ਦੇਖਣੀ ਚਾਹੀਦੀ ਆ ਕਿ ਕੀ ਬਣਿਆ ਹੋਇਆ, ਕਿਵੇਂ ਹੈ ਉੱਥੇ। ਤੇ ਚਲੋ ਜੀ, ਆਪਾਂ ਜੰਗਲ ਦੇ ਰਸਤੇ ਨੂੰ ਹੁੰਦੇ ਹੋਏ ਤੇ ਬਸ ਆਪਾਂ ਪਹੁੰਚਣ ਵਾਲੇ ਸੀ। ਤੇ ਰਸਤਾ ਬਹੁਤ ਵਧੀਆ ਵਿਊ ਸੀ ਤੇ ਆਪਾਂ ਪਹੁੰਚ ਗਏ ਸੀ ਹੁਣ ਤਪੋਬਨ ਢੱਕੀ ਸਾਹਿਬ। ਤੇ ਹੁਣ ਅੱਗੇ ਜਾ ਕੇ ਦੇਖਦੇ ਹਾਂ ਕਿ ਕੀ ਹੈ ਕੀ ਨਹੀਂ ਹੈਗਾ। ਤੇ ਚਲੋ ਜੀ, ਕਾਫੀ ਜ਼ਿਆਦਾ ਸੰਗਤ ਆਈ ਹੋਈ ਸੀ ਤੇ ਕੋਈ ਬੱਸਾਂ 'ਚ, ਕੋਈ ਗੱਡੀਆਂ 'ਚ ਆ ਰਹੇ ਸੀ। ਤੇ ਦੇਖੋ ਇੱਥੋਂ ਬਾਹਰ ਦੇਖਣ ਨੂੰ ਬਹੁਤ ਵਧੀਆ ਲੱਗ ਰਿਹਾ। ਇੱਥੇ ਲੱਗਿਆ ਹੋਇਆ ਤਪੋਬਨ ਢੱਕੀ ਸਾਹਿਬ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਇੱਧਰ ਦੇਖੋ ਤੇ ਸਾਰੇ ਕਿਤੇ ਹਰਿਆਲੀ ਹਰਿਆਲੀ। ਤੇ ਵੈਸੇ ਇੱਥੇ ਲਿਖ ਕੇ ਲਾਇਆ ਹੋਇਆ ਸੀ, ਕਹਿੰਦੇ ਵੀਡੀਓ ਬਣਾਉਣਾ ਜਾਂ ਫੋਟੋ ਖਿੱਚਣਾ ਮਨ੍ਹਾ ਹੈ, ਪਰ ਆਪਾਂ ਜਿੱਥੇ ਲੱਗਿਆ ਹੋਇਆ ਸੀ ਕਿ ਵੀਡੀਓ ਜਾਂ ਫੋਟੋ ਨਹੀਂ ਬਣਾਉਣੀ, ਤੇ ਆਪਾਂ ਉਹ ਕੁਛ ਵੀਡੀਓ ਦੇ ਵਿੱਚ ਲਿਆ ਨਹੀਂ ਹੈਗਾ। ਤੇ ਨੋਰਮਲ ਆਪਾਂ ਵੈਸੇ ਹੀ ਗਰੀਨਰੀ ਵਗੈਰਾ ਜਾਂ ਕੋਈ ਸੰਗਤ ਜਾ ਰਹੀ ਹੈ ਤੇ ਉਹਨਾਂ ਦੀ ਛੋਟੀ ਛੋਟੀ ਜਿਹੀ ਕਲਿੱਪ ਲੈ ਲਈ ਸੀ। ਤੇ ਫਿਰ ਇੰਨਾ ਕੁ ਤਾਂ ਹੁਣ ਆਪਾਂ ਜੇ ਬਾਹਰ ਕਿਤੇ ਆਏ ਹਾਂ ਤਾਂ ਫਿਰ ਆਪਾਂ ਨੂੰ ਮਤਲਬ ਥੋੜ੍ਹੀ ਬਹੁਤੀ ਵੀਡੀਓ ਬਣਾਉਣੀ ਪੈਂਦੀ ਹੈ, ਦੇਖਣੀ ਪੈਂਦੀ ਹੈ, ਤਾਂ ਕਿ ਆਪਣੇ ਕੋਲ ਕੋਈ ਨਾ ਕੋਈ ਯਾਦ ਰਹੇ ਆਪਾਂ ਕਿੱਥੇ ਜਾ ਕੇ ਆਏ ਹਾਂ, ਹੈ ਨਾ। ਤੇ ਵੈਸੇ ਵੀ ਅੱਜ ਕੱਲ੍ਹ ਮਤਲਬ ਟਰੈਂਡ ਹੀ ਹੈ, ਹੈ ਨਾ, ਆਪਾਂ ਜਿੱਥੇ ਮਰਜ਼ੀ ਜਾਈਏ ਤਾਂ ਵੀਡੀਓ ਜਾਂ ਫੋਟੋ ਵਗੈਰਾ ਤਾਂ ਆਪਾਂ ਲੈਂਦੇ ਹੀ ਹਾਂ। ਅਤੇ ਅਸੀਂ ਜ਼ਿਆਦਾ ਤਾਂ ਇੱਧਰ ਉੱਧਰ ਦੀਆਂ ਬਣਾਈਆਂ ਨਹੀਂ, ਚਲੋ ਆਪਣੀਆਂ ਆਪਾਂ ਤੁਰਦੇ ਫਿਰਦਿਆਂ ਦੀਆਂ ਜਾਂ ਥੋੜ੍ਹੀ ਬਹੁਤੀ ਸੰਗਤ ਦੀ ਵੀਡੀਓ ਲੈ ਲਈ ਹੈ। ਅਤੇ ਇੱਥੇ ਖੜ੍ਹੇ ਹੋਏ ਸੀ ਊਠ ਅਤੇ ਸਾਰੇ ਉਹਨਾਂ ਨੂੰ ਦੇਖ ਰਹੇ ਸੀਗੇ ਅਤੇ ਬੱਚੇ ਡਰ ਵੀ ਰਹੇ ਸੀ ਇੱਥੇ ਕਿ ਕਿਤੇ ਇੰਨੀ ਲੰਮਾ ਜਿਹਾ ਬਾਹਰ ਨੂੰ ਇਹਨਾਂ ਦੀ ਗਰਦਨ ਕੱਢ ਕੇ ਆ ਰਹੇ ਸੀ ਕਿ ਕਿਤੇ ਐਵੇਂ ਨਾ ਸਾਨੂੰ ਫੜ ਲੈਣ, ਹੈ ਨਾ। ਅਤੇ ਡਰਦੇ ਡਰਦੇ ਕੋਈ ਪਿੱਛੇ ਹੋ ਰਿਹਾ ਸੀ, ਕੋਈ ਅੱਗੇ ਹੋ ਰਿਹਾ ਸੀ ਅਤੇ ਸਾਰੇ ਪੂਰਾ ਇੰਜੋਏ ਕਰ ਰਹੇ ਸੀ। ਅਤੇ ਚਲੋ ਜੀ, ਅਸੀਂ ਵੀ ਇੱਥੇ ਖੜ੍ਹੇ ਦੇਖ ਰਹੇ ਸੀ ਇਹਨਾਂ ਨੂੰ ਕਿ ਇਹ ਕੀ ਕਰਦੇ ਪਏ ਆ। ਅਤੇ ਫਿਰ ਆਪਾਂ ਅੱਗੇ ਚਾਲੇ ਪਾਤੇ ਅਤੇ ਸਾਰਾ ਅਸੀਂ ਘੁੰਮ ਫਿਰ ਕੇ ਦੇਖਿਆ ਇੱਥੇ, ਮਤਲਬ ਵਧੀਆ ਪੁਰਾਣੀਆਂ ਚੀਜ਼ਾਂ ਨੂੰ ਮਤਲਬ ਬੜਾ ਸੰਭਾਲ ਕੇ ਰੱਖਿਆ ਹੋਇਆ ਅਤੇ ਪੁਰਾਣੇ ਵਿਰਸੇ ਨੂੰ, ਹੈ ਨਾ। ਅਤੇ ਬਾਕੀ ਹਰਿਆ ਭਰਿਆ ਸਾਰੇ ਪਾਸੇ ਹਰਿਆਲੀ ਹਰਿਆਲੀ ਹੋਈ ਹੋਈ ਹੈ ਅਤੇ ਪਸ਼ੂ ਪੰਛੀਆਂ ਨੂੰ, ਜਾਨਵਰਾਂ ਨੂੰ, ਸਾਰੀਆਂ ਚੀਜ਼ਾਂ ਨੂੰ ਮਤਲਬ ਵਧੀਆ ਤਰੀਕੇ। ਹਾਂਜੀ, ਫਿਰ ਅਸੀਂ ਇੱਧਰ ਆ ਗਏ ਸੀ ਅਤੇ ਇੱਧਰ ਦੇਖੋ ਜਿਵੇਂ ਆਪਣੇ ਸਾਰਾ ਪੁਰਾਣਾ ਮਤਲਬ ਪਹਿਲਾਂ ਟਾਈਮ ਦੇ ਵਿੱਚ ਹੁੰਦੇ ਸੀ ਸੰਦੂਕ, ਪੇਟੀਆਂ, ਚਰਖੇ, ਹੈ ਨਾ। ਅਤੇ ਜਿਹੜਾ ਵੀ ਮਤਲਬ ਕੋਈ ਵੀ ਐਵੇਂ ਦਾ ਸਮਾਨ ਹੁੰਦਾ ਸੀ, ਸਾਰਾ ਬੜੇ ਵਧੀਆ ਤਰੀਕੇ ਨਾਲ ਸੰਭਾਲ ਕੇ ਰੱਖਿਆ ਹੋਇਆ। ਅਤੇ ਇੱਧਰ ਇੱਕ ਇਹ ਰੂਮ ਸੀ ਅਤੇ ਇਹਦੇ ਵਿੱਚ ਬਾਬਾ ਜੀ ਦੀਆਂ ਫੋਟੋਆਂ ਵਗੈਰਾ ਸਾਰੀਆਂ ਲਾਈਆਂ ਹੋਈਆਂ ਸੀ। ਮਤਲਬ ਜੇ ਕੋਈ ਕਦੇ ਮਿਲਣ ਆਇਆ ਜਾਂ ਕੁਛ, ਹੈ ਨਾ, ਕਿਵੇਂ ਇੱਥੇ ਹੱਥ ਦੇ ਵਿੱਚ ਪਤਾ ਨਹੀਂ ਕੀ ਹੈ ਨਾ, ਇਹ ਮਗਰਮੱਛ ਹੈ ਜਾਂ ਕੀ ਹੈ, ਕਿਤੇ ਮੋਰ ਨਾਲ ਬੈਠੇ ਜਾਂ ਕਿਤੇ ਕਿਸੇ ਜਾਨਵਰਾਂ ਪੰਛੀਆਂ ਨਾਲ, ਹੈ ਨਾ। ਅਤੇ ਸਾਰੇ ਤਰ੍ਹਾਂ ਦੀਆਂ ਫੋਟੋਆਂ ਵਗੈਰਾ ਲਾਈਆਂ ਹੋਈਆਂ ਸੀ ਇੱਥੇ। ਅਤੇ ਫਿਰ ਅਸੀਂ ਇਹ ਦੇਖਣ ਲੱਗ ਗਏ। ਕੁਦਰਤ ਨਾਲ, ਮਤਲਬ ਪੰਛੀਆਂ ਨਾਲ, ਪਸ਼ੂਆਂ ਨਾਲ, ਹੈ ਨਾ, ਜਿਵੇਂ ਕਿ ਆਪਾਂ ਨੂੰ ਮਤਲਬ ਬਹੁਤ ਪਿਆਰ ਵਾਂਗ ਰੱਖੇ ਹੋਏ ਹੈ, ਹੈ ਨਾ, ਅਤੇ ਬਹੁਤ ਪਿਆਰ ਨਾਲ ਸੰਭਾਲ ਕੇ ਰੱਖਿਆ ਹੋਇਆ ਸਾਰੀਆਂ ਚੀਜ਼ਾਂ ਨੂੰ। ਇੱਥੇ ਬੜੀਆਂ ਰੰਗ ਬਿਰੰਗੀਆਂ ਚਿੜੀਆਂ ਸੀ, ਉਹ ਵੀ ਬੜੀਆਂ ਸੋਹਣੀਆਂ ਲੱਗ ਰਹੀਆਂ ਸੀ। ਅਤੇ ਇੱਕ ਮਤਲਬ ਇੱਕ ਪੇੜ ਦੀ ਤਰ੍ਹਾਂ ਬਣਾਇਆ ਹੋਇਆ ਸੀ ਇੱਥੇ ਅਤੇ ਉੱਤੇ ਸਾਰੇ ਕਿਤੇ ਮਤਲਬ ਲੰਗਰ ਹਾਲ 'ਚ ਵੀ ਅਸੀਂ ਜਾ ਕੇ ਦੇਖਿਆ ਸਾਰੇ ਪਾਸੇ ਅਤੇ ਉਹਨਾਂ ਦੇ ਵਧੀਆ ਘਰ, ਸਾਰੀਆਂ ਮਤਲਬ ਜਾਨਵਰਾਂ ਲਈ ਘਰ ਬਣਾਏ ਹੋਏ ਸੀ, ਸਾਰਾ ਖਾਣ ਪੀਣ ਵਾਸਤੇ ਵਧੀਆ, ਮਤਲਬ ਸਾਰਾ ਕੁਦਰਤ ਨੂੰ ਬੜੇ ਸੰਭਾਲ ਕੇ ਰੱਖਿਆ ਹੋਇਆ। ਅਤੇ ਚਲੋ ਜੀ, ਅਸੀਂ ਹੋ ਗਏ ਸੀ ਰਵਾਨਾ ਹੁਣ ਇੱਥੋਂ ਅਤੇ ਆਪਾਂ ਹੁਣ ਚੱਲ ਪਏ ਸੀ ਰਾੜਾ ਸਾਹਿਬ ਵੱਲ ਨੂੰ। ਅਤੇ ਇੱਧਰੋਂ ਆਪਾਂ ਰਵਾਨਾ ਹੁੰਦੇ, ਬਿਲਕੁਲ ਨੇੜੇ ਹੀ ਆ ਇੱਥੋਂ ਰਾੜਾ ਸਾਹਿਬ, ਸ਼ਾਇਦ 8-9 ਕਿਲੋਮੀਟਰ ਹੋਊ। ਅਤੇ ਚਲੋ ਜੀ, ਆਪਾਂ ਹੁਣ ਪਹੁੰਚ ਗਏ ਸੀ ਸ੍ਰੀ ਰਾੜਾ ਸਾਹਿਬ। ਪਹਿਲਾਂ ਅਸੀਂ ਸੋਚਿਆ ਸੀ ਪਹਿਲਾਂ ਆਪਾਂ ਰਾੜਾ ਸਾਹਿਬ ਜਾਵਾਂਗੇ ਤੇ ਫਿਰ ਆਪਾਂ ਤਪੋਵਨ ਜਾਵਾਂਗੇ, ਤੇ ਪਰ ਫਿਰ ਸਾਰਿਆਂ ਦੀ ਸਲਾਹ ਚੇਂਜ ਹੋ ਗਈ। ਕਹਿੰਦੇ ਪਹਿਲਾਂ ਆਪਾਂ ਉੱਧਰ ਜਾ ਕੇ ਆਉਂਦੇ ਹਾਂ, ਫਿਰ ਇੱਧਰ ਆਵਾਂਗੇ। ਜਦੋਂ ਤੱਕ ਅਸੀਂ ਗੁਰਦੁਆਰਾ ਸਾਹਿਬ ਆਏ ਤਾਂ ਬਹੁਤ ਜ਼ਿਆਦਾ ਧੁੱਪ ਹੋ ਚੁੱਕੀ ਸੀ। ਤੇ ਦੇਖੋ ਇੱਧਰ ਵੀ ਬੜਾ ਵਧੀਆ ਗਰੀਨਰੀ ਗਰੀਨਰੀ, ਇੰਨੀ ਵਧੀਆ ਪਾਰਕਾਂ ਬਣੀਆਂ ਹੋਈਆਂ ਸੀ ਨਾ ਇੱਥੇ, ਤੇ ਮੈਨੂੰ ਬਹੁਤ ਵਧੀਆ ਲੱਗੀਆਂ। ਪਹਿਲਾਂ ਮੈਂ ਕਿਹਾ ਆਪਾਂ ਪਾਰਕ ਦੀ ਵੀਡੀਓ ਬਣਾਉਂਦੇ ਹਾਂ। ਇੰਨੇ ਵਧੀਆ ਤਰੀਕੇ ਦੇ ਨਾਲ ਮਤਲਬ ਪਾਰਕ ਦੀ ਕਟਿੰਗ ਕਰੀ ਹੋਈ ਸੀ। ਤੇ ਫਿਰ ਅਸੀਂ ਚਲੇ ਗਏ ਸੀ ਸਰੋਵਰ ਵੱਲ, ਤੇ ਸਰੋਵਰ ਤੋਂ ਆ ਕੇ ਇੱਧਰ ਇਹ ਦੇਖੋ, ਬੜੀ ਵਧੀਆ ਕਟਿੰਗ ਨਾਲ ਉਹਨਾਂ ਨੇ ਇੰਨੀ ਸੋਹਣੀ ਡੈਕੋਰੇਸ਼ਨ ਕਰੀ ਹੋਈ ਸੀ। ਹਾਂਜੀ, ਸੀ ਗੁਰਦੁਆਰਾ ਸਾਹਿਬ ਦੇ ਬਾਹਰ ਦਾ ਦ੍ਰਿਸ਼। ਤੇ ਅਸੀਂ ਬਹੁਤ ਸਾਲਾਂ ਬਾਅਦ ਗਏ ਸੀ, ਪਹਿਲਾਂ ਨਾਲੋਂ ਕਾਫੀ ਜ਼ਿਆਦਾ ਚੇਂਜ ਹੋ ਗਿਆ ਸੀ। ਤੇ ਪਾਰਕਾਂ ਬੜੀਆਂ ਸੋਹਣੀਆਂ ਬਣੀਆਂ ਹੋਈਆਂ, ਇੰਨੀਆਂ ਸੋਹਣੀਆਂ ਪਾਰਕਾਂ ਤੇ ਡੈਕੋਰੇਟ ਬੜੀਆਂ ਸੋਹਣੇ ਤਰੀਕੇ ਨਾਲ ਕਰੀਆਂ ਹੋਈਆਂ ਕਟਿੰਗ। ਤੇ ਰਸਤੇ ਜਾਂਦੇ ਜਾਂਦੇ ਸਾਨੂੰ ਮਿਲ ਗਏ ਸੀ ਮੁੱਖ ਜਥੇਦਾਰ ਗਿਆਨੀ ਰਾਜਾ ਰਾਜ ਸਿੰਘ ਜੀ। ਤੇ ਫਿਰ ਸਾਰਿਆਂ ਨੇ ਆਪਣੀਆਂ ਆਪਣੀਆਂ ਫੋਟੋਆਂ ਕਲਿੱਕ ਕਰਵਾ ਲਈਆਂ ਤੇ ਸਾਰਿਆਂ ਨੂੰ ਮਿਲ ਕੇ ਬਹੁਤ ਖੁਸ਼ ਹੋਏ। ਤੇ ਉਹਨਾਂ ਨੇ ਦੱਸਿਆ ਸਾਨੂੰ, ਕਹਿੰਦੇ ਤੁਸੀਂ ਪਿੱਛੇ ਗੁਰਦੁਆਰਾ ਸਾਹਿਬ ਛੱਡ ਕੇ ਆ ਗਏ ਚੋਲਾ ਸਾਹਿਬ, ਤੇ ਤੁਸੀਂ ਉੱਥੇ ਵੀ ਜਾਓ ਤੇ ਦਰਸ਼ਨ ਕਰਕੇ ਆਓ। ਫਿਰ ਅਸੀਂ ਉਹਨਾਂ ਦੇ ਕਹਿਣ 'ਤੇ ਫਿਰ ਅਸੀਂ 2 ਕਿਲੋਮੀਟਰ ਵਾਪਸ ਗਏ ਤੇ ਫਿਰ ਗੁਰਦੁਆਰਾ ਚੋਲਾ ਸਾਹਿਬ ਜਾ ਕੇ ਅਸੀਂ ਮੱਥਾ ਟੇਕਿਆ ਤੇ ਦਰਸ਼ਨ ਕਰੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚੋਲਾ, 52 ਕਲੀਆਂ ਵਾਲੇ ਚੋਲਾ ਸਾਹਿਬ ਜੀ ਦੇ ਤੇ ਚੋਲਾ ਸਾਹਿਬ ਤੇ ਪੋਥੀ ਸਾਹਿਬ ਜੀ ਦੇ। ਤੇ ਫਿਰ ਦੇਖੋ ਜੀ, ਤੁਸੀਂ ਵੀ ਕਰੋ ਦਰਸ਼ਨ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚੋਲਾ ਸਾਹਿਬ। ਤੇ ਇੱਧਰ ਹੈ ਚੋਲਾ ਸਾਹਿਬ, 52 ਕਲੀਆਂ ਵਾਲਾ ਚੋਲਾ ਸਾਹਿਬ, ਜਿਹੜਾ ਜਦੋਂ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ 52 ਰਾਜਿਆਂ ਨੂੰ ਰਿਹਾ ਕਰਵਾ ਕੇ ਲੈ ਕੇ ਆਏ ਸੀ, ਤੇ ਉਹ ਵਾਲਾ ਇਹ ਚੋਲਾ ਸਾਹਿਬ ਹੈ। ਤੇ ਜਾ ਕੇ ਸਾਰੇ ਜਣੇ ਜ਼ਰੂਰ ਦਰਸ਼ਨ ਕਰਕੇ ਆਓ ਜਦੋਂ ਮਤਲਬ ਉਹ ਉੱਧਰ ਤੁਸੀਂ ਜਾਂਦੇ ਹੋ। ਤੇ ਇੱਧਰ ਹੈ ਜੀ ਪਾਵਨ ਪੋਥੀ ਸਾਹਿਬ ਪੰਜ ਗ੍ਰੰਥੀ, ਤੇ ਇਹਨਾਂ ਦੇ ਵੀ ਕਰੋ ਦਰਸ਼ਨ। ਵਾਹਿਗੁਰੂ।
ਵਾਹਿਗੁਰੂ। ਤੇ ਉਹ ਤੋਂ ਬਾਅਦ ਫਿਰ ਇੱਧਰ ਸੀ ਇਹ ਇਤਿਹਾਸਿਕ ਖੂਹ, ਜਿੱਥੇ ਲਿਖਿਆ ਸੀ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤੇ ਇੱਥੇ ਆ ਕੇ ਆਏ ਸੀ। ਤੇ ਹਾਲੇ ਤੱਕ ਉਹ ਖੂਹ ਦੇ ਵਿੱਚ ਪਾਣੀ ਵੀ ਹੈਗਾ ਹੈ। ਜਦੋਂ ਅਸੀਂ ਗਏ ਫਿਰ ਉਹਨਾਂ ਨੇ ਲਾਈਟਾਂ ਵਗੈਰਾ ਲਾਤੀਆਂ, ਕਹਿੰਦੇ ਚਲੋ ਤੁਸੀਂ ਵੀਡੀਓ ਬਣਾ ਲਓ। ਤੇ ਕਿਉਂਕਿ ਗੁਰਦੁਆਰਾ ਸਾਹਿਬ 'ਚ ਵੀ ਹੈ ਨਾ, ਉਹਨਾਂ ਨੂੰ ਹੁੰਦਾ ਕਿ ਸਾਰੇ ਦਰਸ਼ਨ ਕਰਨ ਹੈ ਨਾ, ਜਿੱਥੇ ਕਿਹੜੀ ਚੀਜ਼ ਹੈਗੀ ਕਿਹੜੀ ਨਹੀਂ। ਤੇ ਇੱਧਰ ਸੀ ਜੀ ਇੱਕ, ਕਹਿੰਦੇ ਫਿਰ ਇੱਥੇ ਗੁਰਦੁਆਰਾ ਸਾਹਿਬ 'ਚ ਪਤਾ ਲੱਗਿਆ, ਕਹਿੰਦੇ ਤੁਸੀਂ ਇੱਕ ਹਵੇਲੀ ਅੱਗੇ ਉੱਥੇ ਵੀ ਜਾਓ।
ਤੇ ਗੁਰਦੁਆਰਾ ਸਾਹਿਬ 'ਚ ਬਾਬਾ ਜੀ ਕਹਿੰਦੇ ਇੱਧਰ ਹਵੇਲੀ ਇੱਕ ਗੁਰਦੁਆਰਾ ਸਾਹਿਬ ਤੇ ਭੜੋਲਾ ਸਾਹਿਬ, ਤੁਸੀਂ ਉੱਥੇ ਵੀ ਜਾ ਕੇ ਆਓ। ਤੇ ਇੱਥੇ ਮਤਲਬ ਉਸ ਟਾਈਮ ਦਾ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਟਾਈਮ ਦਾ ਭੜੋਲਾ ਸਾਹਿਬ ਪਿਆ ਹੈ। ਤੇ ਜਦੋਂ ਮਤਲਬ ਗੁਰੂ ਜੀ ਨੂੰ ਕਿਸੇ ਨੇ ਕਿਹਾ ਸੀ ਤੇ ਕਿਸੇ ਬੁੱਢੀ ਮਾਈ ਨੇ, ਕਹਿੰਦੇ ਵੀ ਸਾਡੇ ਘਰ 'ਚ ਬਰਕਤ ਨਹੀਂ ਹੈਗੀ ਤੇ ਤੁਸੀਂ ਮਤਲਬ ਸਾਡੇ ਘਰ 'ਚ ਬਰਕਤ ਨਹੀਂ ਤੇ ਆ ਕੇ ਸਾਡੇ ਘਰ ਤੁਸੀਂ ਚਰਨ ਪਾਓ। ਤੇ ਉਹਨਾਂ ਨੇ ਫਿਰ ਉਹ ਕਿਹਾ ਸੀ ਕਿ ਆ ਤੁਸੀਂ ਭੜੋਲੇ, ਮਤਲਬ ਇਹ ਭੜੋਲੇ ਨੂੰ ਕਣਕ ਦਾ ਭੜੋਲਾ ਕਿਹਾ ਜਾਂਦਾ ਸੀ ਪਹਿਲਾਂ, ਜਿਵੇਂ ਆਪਾਂ ਹੁਣ ਆਟੇ ਦੀ ਢੋਲੀ, ਡਰੰਮੀ ਕੁਛ ਕਹਿ ਦਿੰਦੇ ਹਾਂ, ਉਸ ਟਾਈਮ ਇਹ ਕੱਚੇ ਭੜੋਲੇ ਹੁੰਦੇ ਸੀ। ਤੇ ਕਹਿੰਦੇ ਤੁਸੀਂ ਇਹਨਾਂ ਨਾਲ ਢੱਕਣ ਨਹੀਂ ਚੱਕਣਾ ਤੇ ਬਸ ਇਹਦੇ ਨੀਚੇ ਦਾਣੇ ਕੱਢੀ ਜਾਣੇ ਹੈ ਤੇ ਆਪਣੇ ਆਪ ਮਤਲਬ ਇਹਦੇ ਵਿੱਚੋਂ ਦਾਣੇ ਆਈ ਜਾਣਗੇ। ਤੇ ਉਹਨਾਂ ਨੇ ਉਸੇ ਤਰ੍ਹਾਂ ਕਰਿਆ ਤੇ ਪੰਜ ਪੀੜ੍ਹੀਆਂ ਤੱਕ ਇਸ ਭੜੋਲੇ ਸਾਹਿਬ ਦੇ ਵਿੱਚੋਂ ਦਾਣੇ ਨਿਕਲਦੇ ਰਹੇ। ਤੇ ਪੰਜਵੀਂ ਪੀੜ੍ਹੀ ਦੇ ਵਿੱਚ ਆ ਕੇ 180 ਸਾਲ ਬਾਅਦ, ਜਿਵੇਂ ਉੱਥੇ ਲਿਖਿਆ ਗਿਆ ਇਤਿਹਾਸ, ਤੇ
ਤੇ ਉਹਨਾਂ ਦੀ ਨਵੀਂ ਵਿਆਹੀ ਨੂੰਹ ਨੇ ਭੜੋਲੇ ਦਾ ਢੱਕਣ ਚੱਕਤਾ ਤੇ ਬਰਕਤ ਉੱਥੇ ਹੀ ਖਤਮ ਹੋ ਗਈ। ਤੇ ਐਵੇਂ ਉੱਥੇ ਇਤਿਹਾਸ ਲਿਖਿਆ ਗਿਆ।
ਦਾਤਣ ਕਰਕੇ ਤੇ ਉਹ ਦਾਤਣ ਨੂੰ ਗੱਡਤਾ ਸੀ ਤੇ ਉਹਦੇ ਨਾਲ ਘੋੜਾ ਬੰਨ੍ਹਿਆ ਸੀ ਤੇ ਉਹ ਦਾਤਣ ਦਾ ਨਿੰਮ ਹਰਾ ਭਰਾ ਹੁਣ ਤੱਕ ਦੇਖੋ ਖੜ੍ਹਿਆ ਹੈ। ਤੇ ਕਰੋ ਜੀ ਦਰਸ਼ਨ ਤੁਸੀਂ ਵੀ। ਤੇ ਉਹ ਵਾਲਾ ਨਿੰਮ ਦੇਖੋ, ਦਾਤਣ ਤੋਂ ਮਤਲਬ ਨਿੰਮ ਹੁਣ ਤੱਕ ਹਰਿਆ ਭਰਿਆ ਹੈ। ਤੇ ਫਿਰ ਇਹ ਵੀ ਸਾਨੂੰ ਪਤਾ ਲੱਗਿਆ। ਤੇ ਉਹ ਤੋਂ ਬਾਅਦ ਜੀ ਚਲੋ ਅਸੀਂ ਆ ਗਏ ਸੀ ਆਪਣੇ ਪਿੰਡ ਦੇ ਨੇੜੇ ਤੇ ਵਿਰਸਾ ਢਾਬਾ ਦਿਖ ਗਿਆ ਸਾਨੂੰ, ਕਹਿੰਦੇ ਭੁੱਖ ਲੱਗੀ ਹੋਈ ਹੈ, ਚਲੋ ਤੇ ਆਪਾਂ ਕੁਛ ਖਾ ਪੀ ਕੇ ਚੱਲਦੇ ਹਾਂ ਹੁਣ। ਤੇ ਹੁਣ ਸਾਰੇ ਸਲਾਹਾਂ ਕਰ ਰਹੇ ਆ ਖੜ੍ਹੇ ਕਿ ਕੀ ਖਾਣਾ ਹੈ, ਹੈ ਨਾ। ਤੇ ਪਹਿਲਾਂ ਸੀਗਾ ਚਲੋ ਕੋਈ ਸਨੈਕਸ ਵਗੈਰਾ ਖਾ ਕੇ ਚੱਲਾਂਗੇ, ਫਿਰ ਪਲੈਨਿੰਗ ਹੋ ਗਈ, ਕਹਿੰਦੇ ਚਲੋ ਡਿਨਰ ਕਰਕੇ ਹੀ ਚੱਲਦੇ ਹਾਂ, ਹੁਣ ਬਹੁਤ ਟਾਈਮ ਹੋ ਗਿਆ, ਹੁਣ ਕਿੱਥੇ ਘਰ ਜਾ ਕੇ ਬਣਾਵਾਂਗੇ ਆਪਾਂ। ਤੇ।